ਮਹਿੰਗੇ ਵਾਲੇ ਟਾਇਰ ਨੇ ਨਾ ਬਈ ਇਹਦੇ?
ਹਾਂਜੀ, ਫੁੱਲ ਮਹਿੰਗੇ ਟਾਇਰ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ, ਲੈ ਮਿੱਤਰੋ, ਤੁਹਾਨੂੰ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ। ਘੰਟੇ ਚੱਲਿਆ ਬਾਈ?
ਘੰਟਾ ਚੱਲਿਆ, ਦੋ ਹਜ਼ਾਰ ਘੰਟੇ ਲਗਭਗ ਚੱਲਿਆ ਜੀ।
ਠੀਕ।
ਮਾਡਲ ਦੋ ਹਜ਼ਾਰ ਤੇ ਚੌਵੀ।
ਠੀਕ ਹੈ ਜੀ।
ਪੰਜ ਸੌ ਤੇ ਪੰਦਰਾਂ ਘੰਟੇ ਚੱਲਿਆ ਬਾਈ ਜੀ।
ਲੈ ਮਿੱਤਰੋ, Talwandi Sabo ਖੜੇ ਆਂਗੇ, ਬਾਈ ਕਾਕਣੇ ਕੋਲੇ, ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਕਾਕਣੇ?
ਠੀਕ ਹੈ ਜੀ, ਵਧੀਆ।
ਠੀਕ ਆ ਬਾਈ ਜੀ, ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲੇ?
ਅੱਜ ਹੈਗੇ ਜੀ ਸੱਤ ਅੱਠ ਟਰੈਕਟਰ ਨੇ।
ਠੀਕ ਆ ਬਾਈ ਜੀ, ਕਾਪੀ ਕਾਗਜ਼ਾਂ ਦੇ ਓਕੇ ਰਹਿਣਗੇ ਬਾਈ ਜੀ?
ਕਾਪੀ ਕਾਗਜ਼ਾਂ ਦੇ ਓਕੇ ਰਹਿਣਗੇ।
ਠੀਕ ਆ ਬਾਈ ਜੀ, ਵੀਡੀਓ ਨੂੰ ਕਿਵੇਂ ਰਿਸਪੌਂਸ ਰਿਹਾ ਬਾਈ?
ਵਧੀਆ ਰਿਹਾ ਜੀ।
ਫੁੱਲ?
ਹਾਂ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਅੱਜ ਤੁਹਾਨੂੰ ਦਿਖਾਵਾਂਗੇ ਸੱਤ ਤੋਂ ਅੱਠ ਟਰੈਕਟਰ। ਪਹਿਲਾਂ ਕਰਾਂਗੇ ਨਿਊ ਹੋਲੈਂਡ ਬਾਰੇ ਗੱਲਬਾਤ। ਤਿੰਨ ਸਪੀਡ ਚ ਹੈਗਾ, ਸੋਲਾਂ ਦੇ ਟਾਇਰਾਂ ਜਾਣਾ ਬਾਈ ਜੀ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ।
ਪੰਜਾਹ ਐਚ ਪੀ ਵਾਲਾ।
ਪੰਜਾਹ ਐਚ ਪੀ ਵਾਲਾ, ਤਿੰਨ ਸਪੀਡ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਫੁੱਲ ਟਾਪ ਮਾਡਲ ਆ ਗਿਆ।
ਠੀਕ ਹੈ ਜੀ। ਠੀਕ ਹੈ। ਨੰਬਰ ਬਾਈ ਜੀ?
ਨੰਬਰ ਇਹਦਾ ਹਰਿਆਣੇ ਦਾ ਜੀ, ਐਨਓਸੀ ਮਿਲ ਜੂਗੀ।
ਠੀਕ ਹੈ। ਲੈ ਮਿੱਤਰੋ, ਕੁੱਲ ਚੰਗਾ ਟਰੈਕਟਰ ਹੈਗਾ ਬਾਈ ਜੀ, ਟਾਇਰ ਵੀ ਇਹਦੇ ਨਾਲ।
ਬਾਡੀ ਬੂਡੀ ਲਾਈਨ ਤੇ ਨਿਗਾਹ ਮਰਾ ਦੇ ਮਾੜੀ ਜੀ ਤਸੱਲੀ ਨਾਲ, ਬਹੁਤ ਹੀ ਚੰਗਾ ਟਰੈਕਟਰ ਆ।
ਠੀਕ।
ਅਜੇ ਕਲੱਚ ਵੀ ਨਹੀਂ ਖੁੱਲਿਆ।
ਠੀਕ ਆ ਬਾਈ, ਕਲੱਚ ਵੀ ਨਹੀਂ ਖੁੱਲਿਆ ਹੈਗਾ। ਠੀਕ ਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਚ ਹੈਗਾ, ਤਿੰਨ ਸਪੀਡ ਚ ਆ ਗਿਆ, ਸੋਲਾਂ ਦੇ ਟਾਇਰਾਂ ਚ ਆ ਗਿਆ। ਤੇ ਡਿਮਾਂਡ ਰੂਪਏ ਇਹਦੀ?
ਡਿਮਾਂਡ ਇਹਦੀ ਰਹੂਗੀ ਪੰਜ ਲੱਖ ਤੇ ਅਠੱਤਰ ਹਜ਼ਾਰ ਰੁਪਏ।
ਠੀਕ ਹੈ ਜੀ, ਦੇਣ ਲੈਣ ਵਾਲਾ ਜੀ?
ਦੇ ਦਿਆਂਗੇ ਬਾਈ ਜੀ ਇਹ ਸਾਢੇ ਪੰਜ ਦਾ।
ਸਾਢੇ ਪੰਜ ਲੱਖ ਰੁਪਏ।
ਪੰਜ ਦਾ। ਟਾਇਰ ਟੱਪਾ ਨਾਲ ਦਾ, ਨਿਗਾਹ ਮਰਾ ਦੇ, ਪਚੱਤਰ ਤੋਂ ਅੱਸੀ ਪੈਸੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
ਬਹੁਤ ਹੀ ਘੱਟ ਚੱਲਿਆ ਹੋਇਆ।
ਇੰਜਨ ਗੇਅਰ ਦਾ ਚੰਗਾ?
ਇੰਜਣ ਗੇਅਰ ਦਾ ਫੁੱਲ ਚੰਗਾ।
ਠੀਕ ਹੈ ਜੀ, ਸੁਪਰ ਵਾਲਾ ਬਾਈ ਜੀ ਮਾਡਲ ਆ ਗਿਆ ਬਾਈ ਜੀ। ਬਾਕੀ ਤੁਹਾਨੂੰ ਚੈੱਕ ਕਰਵਾਤਾ, ਮਾਨਤਾਨ ਮੌਕੇ ਤੇ ਹੋਰ ਵੀ ਹੋ ਜੂ। ਤੇ ਅੱਗੇ ਆ ਗਿਆ ਬਾਈ ਜੀ ਸਵਰਾਜ ਨੌ ਸੌ ਤਰੇਹਠ, ਤੇ ਇਹ ਮਾਡਲ ਬਾਈ ਜੀ?
ਦੋ ਹਜ਼ਾਰ ਉੱਨੀ ਮਾਡਲ ਆ, ਬਠਿੰਡਾ ਨੰਬਰ ਆ, ਫਸਟ ਕੁਆਲਿਟੀ ਹੈ ਜੀ।
ਕਨੋਪੀ ਛਾਤਰੀ ਲੱਗੀ ਹੋਈ ਹੈ ਮਿੱਤਰੋ, ਖੁੱਲੇ ਪਲੇਟਫਾਰਮ ਚ ਆ, ਤਿੰਨ ਸਪੀਡ ਚ ਹੈਗਾ, ਸੋਲਾਂ ਦੇ ਟਾਇਰਾਂ ਚ ਹੈਗਾ, ਨਾਲ ਦੀ ਟਾਇਰ ਨੇ। ਘੰਟੇ ਚੱਲਿਆ ਬਾਈ?
ਘੰਟਾ ਚੱਲਿਆ, ਦੋ ਹਜ਼ਾਰ ਘੰਟੇ ਲਗਭਗ ਚੱਲਿਆ ਜੀ।
ਠੀਕ ਹੈ ਜੀ, ਉੱਨੀ ਮਾਡਲ ਆ ਬਾਈ ਜੀ। ਤੇ ਇਹਦਾ ਪ੍ਰਾਈਸ ਰਹੂ ਬਾਈ ਜੀ?
ਇਹਦਾ ਛੇ ਲੱਖ ਤੇਈ ਹਜ਼ਾਰ ਰੁਪਈਆ ਰੇਟ ਆ।
ਠੀਕ ਹੈ ਜੀ।
ਤੇ ਦੇ ਦਿਆਂਗੇ ਆਪਾਂ ਛੇ ਲੱਖ ਰੁਪਈਏ ਦਾ।
ਠੀਕ ਹੈ ਜੀ, ਛੇ ਲੱਖ ਤੋਂ ਵੀ ਥੱਲੇ ਹੋ ਜਾਊਗਾ ਮਿੱਤਰੋ ਇਹ।
ਮਾਨਤਾਨ ਕਰ ਦਿਆਂਗੇ ਜੀ ਮੌਕੇ ਤੇ।
ਠੀਕ ਹੈ ਜੀ, ਤੇ ਅਗਲਾ ਆ ਗਿਆ ਜੀ
ਅੱਠ ਸੌ ਪਚਵੰਜਾ, ਦੋ ਹਜ਼ਾਰ ਤੇ ਤੇਰਾਂ ਮਾਡਲ, ਨੰਬਰ ਪੰਜਾਬ ਆ।
ਤੇਰਾਂ ਮਾਡਲ, ਚੌਕੜਾ ਟਾਇਰਾਂ ਦਾ।
ਜੇਕੇ ਦੇ ਟਾਇਰ ਚਾਰੇ ਨਵੇਂ ਆ ਜੀ।
ਠੀਕ ਹੈ ਜੀ।
ਟਰੈਕਟਰ ਫੁੱਲ ਚੰਗਾ, ਬਾਡੀ ਲਾਈਨ ਤੇ ਨਿਗਾਹ ਮਰਾ ਦੇ।
ਠੀਕ ਹੈ ਜੀ, ਮਤਲਬ ਅੱਜ ਬਈ ਥੋੜਾ ਜਿਹਾ ਟਾਇਰਾਂ ਦਾ ਤਾਂ ਲੱਗ ਰਿਹਾ ਹੈਗਾ, ਮੀਂਹ ਪਿਆ ਸੀ ਨਾ ਬਈ।
ਆ ਰਿੰਬਾ ਰੰਬਾਂ ਦਾ ਫੁੱਲ ਸਾਫ ਆ, ਚਾਰ ਚੁਫੇਰੇ ਗੇੜਾ ਮਰਾ ਦੇ, ਬਹੁਤ ਚੰਗਾ ਟਰੈਕਟਰ ਆ।
ਠੀਕ ਹੈ ਜੀ।
ਚਾਰ ਲੱਖ ਤੇ ਸੱਤਰ ਹਜ਼ਾਰ ਰੁਪਈਆ ਰੇਟ ਆ, ਸਾਢੇ ਚਾਰ ਦਾ ਦੇ ਦਿਆਂਗੇ ਬਾਈ ਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ, ਲੈ ਮਿੱਤਰੋ ਦੇ। ਠੀਕ ਠੀਕ ਹੈ ਜੀ, ਮਹਿੰਗੇ ਵਾਲੇ ਟਾਇਰ ਨੇ ਨਾ ਬਈ ਇਹਦੇ?
ਹਾਂਜੀ, ਫੁੱਲ ਮਹਿੰਗੇ ਟਾਇਰ ਆ, ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ, ਲੈ ਮਿੱਤਰੋ, ਤੁਹਾਨੂੰ ਟਾਇਰਾਂ ਦਾ ਬਿੱਲ ਵੀ ਮਿਲ ਜੂਗਾ। ਬੈਕ ਟਾਇਰਾਂ ਦਾ ਬਿੱਲ ਮਿਲੂਗਾ ਨਾ ਬਈ ਇਕੱਲਾ?
ਹਾਂਜੀ।
ਬੈਕ ਟਾਇਰਾਂ ਦਾ ਬਿੱਲ।
ਹਾਂਜੀ ਹਾਂਜੀ।
ਤੇ ਅਗਲਾ ਹੈਗਾ ਬਾਈ ਜੀ ਸੋਨਾਲੀਕਾ ਦੋ ਸੌ ਪਚੱਤਰ ਐਨ ਐਮ, ਤੇ ਇੱਕ ਐਮ ਐਮ ਚ ਆ ਜਾਂਦਾ, ਇਹ ਐਨ ਐਮ ਆ ਬਾਈ ਜੀ। ਤੇ ਮਾਡਲ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਤੇ ਚੌਵੀ, ਪੰਜ ਸੌ ਤੇ ਪੰਦਰਾਂ ਘੰਟੇ ਚੱਲਿਆ ਬਾਈ ਜੀ।
ਠੀਕ ਹੈ ਜੀ। Torque plus.
Torque plus, three ਸਪੀਡ ਚੇਂਜਰ ਵਾਲਾ ਫੁੱਲ ਟੌਪ ਮਾਡਲ ਆ ਜੀ।
ਠੀਕ ਹੈ। ਠੀਕ ਹੈ ਜੀ। ਸੈਟਲ ਗੇਅਰ ਵੀ ਕਹਿੰਦੇ ਨੇ ਬਈ, ਚੇਂਜਰ ਵਾਲਾ ਗੇਅਰ ਵੀ ਕਹਿ ਦਿੰਦੇ ਨੇਗੇ। ਸੋਲਾਂ ਦੇ ਟਾਇਰ ਨੇਗੇ ਤੇ ਕੰਡੀਸ਼ਨ ਦਾ ਚੰਗਾ, ਕਨੋਪੀ ਛਾਤਰੀ ਲੱਗੀ ਹੋਈ ਹੈਗੀ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ।
ਹਾਂ ਹੂੰ
ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਜੀ ਦੇ ਦਿਆਂਗੇ ਸਾਢੇ ਸੱਤ ਲੱਖ ਰੁਪਈਆ ਡਿਮਾਂਡ ਆ, ਬਾਕੀ ਸਵਾ ਸੱਤ ਦਾ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲੋਨ ਹੋ ਜੂ ਬਈ ਇਹ ਤੇ?
ਲੋਨ ਹੋ ਜੂਗਾ ਜੀ ਇਹ ਤੇ ਛੇ ਸਵਾ ਛੇ ਲੱਖ ਰੁਪਈਆ
ਸਵਾ ਛੇ ਲੱਖ ਰੁਪਏ ਦਾ। ਮਤਲਬ ਬਈ ਜਿਹੜੇ ਬਾਈ ਕੋਲ tractor ਹੁੰਦੇ ਨੇ, ਤਕਰੀਬਨ ਡੇਢ ਕੁ ਲੱਖ ਰੁਪਏ ਲਾਸਟ ਹੀ ਨਾ ਭਰ ਕੇ ਮਿਲ ਜਾਂਦੇ ਨੇ ਨਾ ਵੀ ਆਪਣੇ?
ਮਿਲ ਜਾਂਦੇ ਆ। ਬਠਿੰਡਾ ਨੰਬਰ ਆ ਜੀ ਇਹ,
ਠੀਕ ਹੈ। ਲੈ ਮਿੱਤਰੋ, ਬਠਿੰਡੇ ਦਾ ਲੋਕਲ ਨੰਬਰ ਹੈਗਾ, ਫਸਟ ਕੁਆਲਿਟੀ ਦੀ ਗੱਲ।
ਪਹਿਲੀ ਪਾਰਟੀ ਦੇ ਨਾਂ ਹੈਗਾ।
ਠੀਕ ਹੈ ਬਾਈ ਜੀ। ਤੇ ਅਗਲਾ ਸੋਨਾਲੀਕਾ ਆ ਗਿਆ ਬਾਈ ਜੀ, ਬਠਿੰਡੇ ਨੰਬਰ ਦੀ ਇਹ ਹੈ ਬਾਈ ਜੀ। ਤੇ ਇਹਦੇ ਟਾਇਰ ਰਹਿਣਗੇ ਬਾਈ ਜੀ?
ਸੱਤ ਸੌ ਪੰਜਾਹ ਇਹਦੇ ਟਾਇਰ ਅੱਸੀ ਪਚਾਸੀ ਪੈਸੇ ਆ ਜੀ, ਪੰਦਰਾਂ ਵਾਲੇ।
ਠੀਕ ਹੈ ਜੀ।
ਹਾਂਜੀ, ਪਹਿਲੀ ਪਾਰਟੀ ਦਾ tractor ਇਹ ਆ।
ਤੇ ਮਿੱਤਰੋ ਪੰਦਰਾਂ। ਠੀਕ ਹੈ ਜੀ। ਕੰਡੀਸ਼ਨ ਦਾ ਬਾਈ ਫੁੱਲ ਚੰਗਾ ਗਾ, ਬਾਕੀ ਚੈੱਕ ਵੀ ਕਰ ਸਕਦੇ ਹੋ। ਦੋ ਹਜ਼ਾਰ ਚੌਦਾਂ ਮਾਡਲ ਆ, ਚੌਦਾਂ ਦੇ ਟਾਇਰਾਂ ਜਾਣਾ ਬਾਈ ਜੀ?
ਆਪਣਾ ਪੰਦਰਾਂ ਟਾਇਰ ਪਾਏ।
ਪੰਦਰਾਂ ਦੇ ਟਾਇਰਾਂ 'ਚ।
ਹਾਂਜੀ, ਸਾਢੇ ਚਾਰ ਲੱਖ, ਚਾਰ ਲੱਖ ਤਰਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਤੇ ਚਾਰ ਲੱਖ ਤੇ ਤੀਹ ਹਜ਼ਾਰ ਦਾ tractor ਦੇ ਦਿਆਂਗੇ।
ਠੀਕ ਹੈ ਬਾਈ ਜੀ। ਤੇ ਠੀਕ ਹੈ ਜੀ।
ਫੁੱਲ ਚੰਗਾ tractor.
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਆ ਗਿਆ ਬਈ ਸਵਰਾਜ ਸੱਤ ਸੌ ਚੁਤਾਲੀ X T model ਆ ਬਾਈ ਜੀ, ਸਵਰਾਜ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ, ਚਾਰ ਸਟਾਰ ਆ, ਟੌਪ ਵਾਲਾ ਮਾਡਲ ਆ। ਤੇ ਇਹ ਮਾਡਲ ਹੋਊ ਬਾਈ ਜੀ?
ਦੋ ਹਜ਼ਾਰ ਤੇ ਇੱਕੀ ਮਾਡਲ ਆ, ਨੰਬਰ ਹਰਿਆਣੇ ਦਾ, ਐਚ ਆਰ ਪੱਚੀ ਡੱਬ ਵਾਲੀ ਦਾ, ਕੈਸ਼ ਦਾ tractor ਆ, ਨਾਲ ਦੇ ਟਾਇਰ ਪਚਾਸੀ ਪੈਸੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੰਦਰਾਂ ਸੌ ਘੰਟੇ, ਚੌਦਾਂ ਸੌ ਤੇ ਨੱਬੇ ਘੰਟੇ ਚੱਲਿਆ ਜੀ।
ਠੀਕ ਹੈ ਜੀ। ਮਿੱਤਰੋ,
ਬਾਡੀ ਲਾਈਨ ਤੇ ਨਿਗਾਹ ਮਰਾ ਦੇ, ਐਨ ਲਿਸ਼ਕਦਾ ਜਿਵੇਂ ਤੇਈ ਚੌਵੀ ਮਾਡਲ ਹੁੰਦਾ।
ਠੀਕ ਹੈ। ਲੈ ਮਿੱਤਰੋ, ਬਾਕੀ ਚੈੱਕ ਵੀ ਸਕਦੇ ਹੋ, ਟਾਇਰ ਵੀ ਬੈਕ ਟਾਇਰ ਚੌਦਾਂ ਵਾਲੇ ਜਮਾ ਨਾਲ ਦੀ ਟਾਇਰ ਰਹਿਣਾ ਬਾਈ ਇਹਦੇ।
ਪਚਾਸੀ ਪੈਸੇ ਟਾਇਰ ਆ ਜੀ ਨਾਲ ਦੇ।
ਠੀਕ ਹੈ ਜੀ। ਪ੍ਰਾਈਜ਼ ਰੂ?
ਚੌਦਾਂ ਸੌ ਨੱਬੇ ਘੰਟੇ ਚੱਲਿਆ, power steering, double distributor, full top model.
ਠੀਕ ਹੈ ਜੀ। Price ਰੂ?
Price ਇਹਦਾ ਪੰਜ ਪਚਾਨਵੇਂ ਆ, ਪੰਜ ਲੱਖ ਤੇ ਪਝੱਤਰ ਹਜ਼ਾਰ ਦਾ ਦੇ ਦੇ।
ਠੀਕ ਹੈ ਜੀ। ਤੇ ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ F E reverse P T O top ਵਾਲਾ ਮਾਡਲ ਆ ਬਾਈ ਜੀ, ਪੀ ਵੀ ਬਾਈ ਫਾਜ਼ਿਲਕਾ ਦਾ ਨੰਬਰ ਹੈਗਾ। ਤੇ ਮਾਡਲ ਬਾਈ ਜੀ ਇਹ?
ਦੋ ਹਜ਼ਾਰ ਅਠਾਰਾਂ ਮਾਡਲ ਆ, ਨੰਬਰ ਪੰਜਾਬ।
ਠੀਕ ਹੈ ਜੀ। ਲਾਸਟ ਮਾਡਲ ਆਣਾ ਬਾਈ ਜੀ ਇਹ, ਕਿਉਂਕਿ ਬਈ ਦੇਗੀ ਚੁੱਲ੍ਹੇ 'ਚ ਲਾਸਟ 'ਚ ਆਈ ਜੀ, ਲਾਸਟ ਮਾਡਲ ਹੈਗਾ।
ਹਾਂਜੀ ਹਾਂਜੀ।
ਤੇ ਵੇਟ ਵਗੈਰਾ ਬਾਈ ਫਾਈਬਰ ਦੇ ਨੇਗੇ?
ਫਾਈਬਰ ਦੇ ਵੇਟ ਆ ਜੀ, ਕਨੋਪੀ ਛਤਰੀ ਲੱਗੀ ਆ, ਪੰਦਰਾਂ ਦੇ ਟਾਇਰਾਂ 'ਚ ਇਹ ਹੈ।
ਠੀਕ ਹੈ ਜੀ। ਪੰਦਰਾਂ ਦੇ ਟਾਇਰਾਂ 'ਚ ਮਿੱਤਰੋ ਇਹ ਹੈਗਾ।
ਹਾਂਜੀ,
tractor ਫੁੱਲ ਚੰਗਾ ਹੈਗਾ, ਬਾਕੀ ਮਗਰਾਟਾ ਵਗੈਰਾ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਹੈਗੀ।
ਸਾਫ ਪਈ ਹੈ ਜੀ।
ਡਿਮਾਂਡ ਰੂ ਬਾਈ ਇਹਦੀ?
ਡਿਮਾਂਡ ਹੈਗੀ ਇਹ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਤੇ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ tractor ਮਿਲ ਜੂਗਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ, ਪੰਜ ਲੱਖ ਤੇ ਸੱਤਰ ਹਜ਼ਾਰ ਦਾ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਟੌਪ ਮਾਡਲ ਆ ਬਾਈ ਜੀ, ਪੀ ਵੀ ਛਿਆਲੀ ਨੰਬਰ ਹੈਗਾ।
ਜੂਜੀ ਗੇਅਰ ਚ ਆ।
ਹਾਂਜੀ।
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਇਹ ਮਾਡਲ ਬਾਈ ਜੀ?
ਦੋ ਹਜ਼ਾਰ ਸਤਾਰਾਂ ਮਾਡਲ ਆ।
ਬੈਕ ਟਾਇਰ ਕਹਾੜਿਆਂ ਵਰਗਾ ਨਾ ਬਾਈ। ਗੁੱਡੀ ਬਾਈ ਇਹਨਾਂ ਦੀ ਜ਼ਿਆਦਾ ਵੱਡੀ ਨਹੀਂ ਗਈ ਨਾ ਉਹਨਾਂ ਨਾਲੋਂ?
ਹਾਂਜੀ। ਬੀਕੇਟੀ ਦਾ ਜੋੜੀ ਨਵੀਂ ਪਾਈ ਆਪਾਂ, ਸੱਠ ਹਜ਼ਾਰ ਦੀ ਬਿੱਲ ਮਿਲ ਜੂਗਾ, ਅਗਲੇ ਟਾਇਰ ਨਾਲ ਦੇ ਪੰਜਾਹ ਪੈਸੇ।
ਠੀਕ ਆ ਬਾਈ ਜੀ।
tractor ਤੇ ਨਿਗਾਹ ਮਰਾ ਦੇ, ਫੁੱਲ ਚੰਗਾ tractor ਆ, ਨੰਬਰ ਪੰਜਾਬ ਆ।
ਠੀਕ ਹੈ ਜੀ।
ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਡਬਲ ਕਪੈਸਿਟੀ ਵਾਲਾ ਜੈਕ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ, ਹੈਵੀ ਲਿਫਟ ਕੰਪੈਸਿਟੀ ਚ ਆ ਗਿਆ ਬਾਈ ਜੀ।
ਹਾਂਜੀ।
ਚੈੱਕ ਕਰ ਸਕਦੇ ਹੋ, ਸਤਾਰਾਂ ਮਾਡਲ ਆ। ਇਹਦਾ ਪ੍ਰਾਈਸ ਰਹੂ ਬਾਈ ਜੀ?
ਇਹਦਾ ਛੇ ਪੰਤਾਲੀ ਹੈ ਜੀ, ਛੇ ਲੱਖ ਦਾ ਦੇ ਦਿਆਂਗੇ।
ਠੀਕ ਹੈ। ਲਓ ਮਿੱਤਰੋ, ਪੰਤਾਲੀ ਹਜ਼ਾਰ ਰੁਪਏ ਦਾ ਇਹ ਚੋਂ ਡਿਸਕਾਊਂਟ ਹੋ ਗਿਆ। ਦੇਣ ਲੈਣ ਵਾਲਾ ਕੋਈ ਹੋ?
ਦੇ ਮੌਕੇ ਤੇ ਕਰ ਲਾਂਗੇ ਮਾੜਾ ਮੋਟਾ ਜੀ।
ਠੀਕ ਹੈ ਜੀ, ਕਰ ਲੂਗਾ ਬਾਈ, ਕੋਈ ਚੱਕਰ ਨਹੀਂ ਹੈਗਾ। ਪੰਤਾਲੀ ਕਹਿ ਰਹੀ ਹੈ, ਆਪਾਂ ਸੰਤਾਲੀ ਹਜ਼ਾਰ ਰੁਪਏ ਦੀ ਸੂਟ ਆ। ਠੀਕ ਹੈ ਬਾਈ ਜੀ। ਤੇ ਹੋਰ ਵੀ tractor ਹੁੰਦੇ ਨੇ ਬਾਈ ਜੀ ਆਪਣੇ ਕੋਲ?
ਹੋਰ tractor ਬਾਈ ਜੀ ਹੁੰਦੇ ਨੇ। ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆ ਆਪਣਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਨੜਿੰਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ ਗੱਲ ਕਰਕੇ ਬਾਈ।
ਠੀਕ ਹੈ ਬਾਈ, ਧੰਨਵਾਦ।